ਅਕਸਰ ਹੀ ਅਸੀਂ ਸੁਣਦੇ ਹਾਂ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਜੇਕਰ ਕੋਈ ਬੱਸ ਜਾਂ ਰੇਲ ਗੱਡੀ ਦੇ ਵਿੱਚ ਤੁਹਾਡਾ ਸਮਾਨ ਰਹਿ ਜਾਵੇ, ਸਿਆਣੇ ਕਹਿੰਦੇ ਨੇ ਕਿ ਉਹ ਤਾਂ ਮਿਲਣਾ ਔਖਾ ਹੀ ਹੈ। ਅਕਸਰ ਹੀ ਅਸੀਂ ਲੱਭਣ ਦੀ ਕੋਸ਼ਿਸ਼ ਵੀ ਕਰਦੇ ਹਾਂ, ਪਰ ਫਿਰ ਵੀ ਨਹੀਂ ਮਿਲਦਾ। ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਨੌਜਵਾਨ ਜਿਹੜਾ ਜਲੰਧਰ ਤੋਂ ਸੁਲਤਾਨਪੁਰ ਲੋਧੀ ਜਾ ਰਿਹਾ ਸੀ ਤੇ ਉਹ ਸਰਕਾਰੀ ਬੱਸ 'ਚ ਸਫ਼ਰ ਕਰ ਰਿਹਾ ਸੀ ਤੇ ਉਸ ਦਾ ਹਜ਼ਾਰਾਂ ਦਾ ਸਮਾਨ, ਜਿਸ ਦੇ ਵਿੱਚ ਕੈਮਰੇ ਅਤੇ ਕੰਪਿਊਟਰ ਦੇ ਪਾਰਟਸ ਬੱਸ ਦੇ ਵਿੱਚ ਹੀ ਸਨ, ਤੇ ਉਹ ਭੁੱਲ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਇਮਾਨਦਾਰ ਬੱਸ ਦੇ ਅਫਸਰ ਦੇ ਮਦਦ ਦੇ ਨਾਲ ਉਸ ਦੁਕਾਨਦਾਰ ਨੂੰ ਉਸ ਦਾ ਸਮਾਨ ਮਿਲਦਾ ਹੈ। ਦੱਸ ਦਈਏ ਕਿ ਪੀਆਰਟੀਸੀ ਬੱਸ ਦੇ ਵਿੱਚ ਜਲੰਧਰ ਤੋਂ ਵਾਇਆ ਕਪੂਰਥਲਾ ਸੁਲਤਾਨਪੁਰ ਲੋਧੀ ਨੂੰ ਇੱਕ ਕੰਪਿਊਟਰ ਵਾਲੀ ਦੁਕਾਨ ਉੱਤੇ ਕੰਮ ਕਰ ਰਹੇ ਨੌਜਵਾਨ ਜਾ ਰਿਹਾ ਸੀ। ਉਸ ਕੋਲ ਕੰਪਿਊਟਰ ਵਾਲੀ ਦੁਕਾਨ ਦਾ ਸਮਾਨ ਅਤੇ ਕੈਮਰੇ ਸਨ। ਉਹ ਨੌਜਵਾਨ ਆਪਣਾ ਸਾਰਾ ਸਮਾਨ ਬੱਸ ਵਿੱਚ ਹੀ ਭੁੱਲ ਗਿਆ ਸੀ। ਕੁਝ ਦੇਰ ਬਾਅਦ ਜਦੋਂ ਉਸ ਨੂੰ ਯਾਦ ਆਇਆ ਤਾਂ ਬੱਸ ਚਲੇ ਗਈ ਸੀ ਤੇ ਉਸ ਤੋਂ ਬਾਅਦ ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਕੋਲ ਜਦੋਂ ਪਹੁੰਚਿਆ, ਪੀਆਰਟੀਸੀ ਦੇ ਅੱਡਾ ਇੰਚਾਰਜ ਨੇ ਉਸ ਦੀ ਟਿਕਟ ਦੇਖੀ ਅਤੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਉਸ ਦਾ ਸਾਰਾ ਸਮਾਨ ਵਾਪਿਸ ਕਰਵਾ ਦਿੱਤਾ। ਅਕਸਰ ਹੀ ਅਸੀਂ ਸੁਣਦੇ ਹਾਂ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਜੇਕਰ ਕੋਈ ਬੱਸ ਜਾਂ ਰੇਲ ਗੱਡੀ ਦੇ ਵਿੱਚ ਤੁਹਾਡਾ ਸਮਾਨ ਰਹਿ ਜਾਵੇ, ਸਿਆਣੇ ਕਹਿੰਦੇ ਨੇ ਕਿ ਉਹ ਤਾਂ ਮਿਲਣਾ ਔਖਾ ਹੀ ਹੈ। ਅਕਸਰ ਹੀ ਅਸੀਂ ਲੱਭਣ ਦੀ ਕੋਸ਼ਿਸ਼ ਵੀ ਕਰਦੇ ਹਾਂ, ਪਰ ਫਿਰ ਵੀ ਨਹੀਂ ਮਿਲਦਾ। ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਨੌਜਵਾਨ ਜਿਹੜਾ ਜਲੰਧਰ ਤੋਂ ਸੁਲਤਾਨਪੁਰ ਲੋਧੀ ਜਾ ਰਿਹਾ ਸੀ ਤੇ ਉਹ ਸਰਕਾਰੀ ਬੱਸ 'ਚ ਸਫ਼ਰ ਕਰ ਰਿਹਾ ਸੀ ਤੇ ਉਸ ਦਾ ਹਜ਼ਾਰਾਂ ਦਾ ਸਮਾਨ, ਜਿਸ ਦੇ ਵਿੱਚ ਕੈਮਰੇ ਅਤੇ ਕੰਪਿਊਟਰ ਦੇ ਪਾਰਟਸ ਬੱਸ ਦੇ ਵਿੱਚ ਹੀ ਸਨ, ਤੇ ਉਹ ਭੁੱਲ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਇਮਾਨਦਾਰ ਬੱਸ ਦੇ ਅਫਸਰ ਦੇ ਮਦਦ ਦੇ ਨਾਲ ਉਸ ਦੁਕਾਨਦਾਰ ਨੂੰ ਉਸ ਦਾ ਸਮਾਨ ਮਿਲਦਾ ਹੈ। ਦੱਸ ਦਈਏ ਕਿ ਪੀਆਰਟੀਸੀ ਬੱਸ ਦੇ ਵਿੱਚ ਜਲੰਧਰ ਤੋਂ ਵਾਇਆ ਕਪੂਰਥਲਾ ਸੁਲਤਾਨਪੁਰ ਲੋਧੀ ਨੂੰ ਇੱਕ ਕੰਪਿਊਟਰ ਵਾਲੀ ਦੁਕਾਨ ਉੱਤੇ ਕੰਮ ਕਰ ਰਹੇ ਨੌਜਵਾਨ ਜਾ ਰਿਹਾ ਸੀ। ਉਸ ਕੋਲ ਕੰਪਿਊਟਰ ਵਾਲੀ ਦੁਕਾਨ ਦਾ ਸਮਾਨ ਅਤੇ ਕੈਮਰੇ ਸਨ। ਉਹ ਨੌਜਵਾਨ ਆਪਣਾ ਸਾਰਾ ਸਮਾਨ ਬੱਸ ਵਿੱਚ ਹੀ ਭੁੱਲ ਗਿਆ ਸੀ। ਕੁਝ ਦੇਰ ਬਾਅਦ ਜਦੋਂ ਉਸ ਨੂੰ ਯਾਦ ਆਇਆ ਤਾਂ ਬੱਸ ਚਲੇ ਗਈ ਸੀ ਤੇ ਉਸ ਤੋਂ ਬਾਅਦ ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਕੋਲ ਜਦੋਂ ਪਹੁੰਚਿਆ, ਪੀਆਰਟੀਸੀ ਦੇ ਅੱਡਾ ਇੰਚਾਰਜ ਨੇ ਉਸ ਦੀ ਟਿਕਟ ਦੇਖੀ ਅਤੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਉਸ ਦਾ ਸਾਰਾ ਸਮਾਨ ਵਾਪਿਸ ਕਰਵਾ ਦਿੱਤਾ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.